ਨੇ bathinda ਦੇ ਭੱਟੀ ਰੋਡ ਦੇ ਉੱਤੇ ਇਹ ਸੀਸੀਟੀਵੀ ਦੀ ਫੁਟੇਜ ਇਹ ਬਿਆਨ ਕਰਦੀ ਹੈ ਕਿ ਕਿਸ ਤਰੀਕੇ ਦੇ ਨਾਲ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਖੇਡਿਆ ਜਾ ਰਿਹਾ ਹੈ। ਇੱਕ ਨੌਜਵਾਨ ਦੇ ਉੱਤੇ ਕਈ ਨੌਜਵਾਨਾਂ ਦੇ ਵੱਲੋਂ ਹਮਲਾ ਕੀਤਾ ਜਾਂਦਾ ਹੈ। ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰਨ ਤੋਂ ਬਾਅਦ ਉਸ ਤੋਂ ਬਾਅਦ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਸੁੱਟ ਕੇ ਚਲੇ ਜਾਂਦੇ ਨੇ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਹਨਾਂ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਜਿਹੜੇ ਕਈ ਅਕਿਊਜ਼ਡ ਜਿਹੜੇ ਨੇ ਉਹ ਗ੍ਰਿਫਤਾਰ ਵੀ ਕੀਤੇ ਜਾ ਚੁੱਕੇ ਨੇ। ਇਸ ਨੂੰ ਲੈ ਕੇ ਕਈ ਜਿਹੜੇ ਦੋਸ਼ੀ ਨੇ ਉਹ ਹਜੇ ਵੀ ਇਸ ਘਟਨਾ ਤੋਂ ਬਾਅਦ ਮੌਕੇ ਤੋਂ ਫਰਾਰ ਨੇ। ਇਸ ਨੂੰ ਲੈ ਕੇ ਇੱਕ ਜੋ ਐਕਟਿਵਿਸਟ ਨੇ, ਸਮਾਜ ਸੇਵੀ ਨੇ, ਨਗੀਨਾ ਬੇਗਮ ਦੇ ਵੱਲੋਂ ਇਸ ਤਰੀਕੇ ਦੇ ਹਾਲਾਤ ਨੂੰ ਲੈ ਕੇ ਚਿੰਤਾ ਜ਼ਾਹਰ ਵੀ ਕੀਤੀ ਹੈ ਕਿ ਪੰਜਾਬ ਦੇ ਵਿੱਚ ਇਸ ਤਰੀਕੇ ਦੀਆਂ ਘਟਨਾਵਾਂ ਹੁਣ ਆਮ ਹੁੰਦੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਇਹ ਇੱਕ ਜਿੰਦਾ ਜਾਗਦੀ ਮਿਸਾਲ ਹੈ।
ਮੈਂ ਨਗੀਨਾ ਬੇਗਮ, World Human Rights Protection Council, ਜ਼ਿਲ੍ਹਾ ਪ੍ਰਧਾਨ bathinda. ਅੱਜ ਦਾ ਜਿਹੜੀ ਇਹ ਮੈਂ ਮਸਲਾ ਲੋਕਾਂ 'ਚ ਲੈ ਕੇ ਆ ਰਹੀ ਹਾਂ, ਇਹ ਗੱਲ ਹੈਗੀ ਜਿਹੜੇ ਕਿ ਬਠਿੰਡੇ ਦੇ ਵਿੱਚ ਕਾਫੀ ਹਾਲਾਤ ਖਰਾਬ ਹੋ ਰਹੇ ਨੇ।
ਉਹਨਾਂ ਨੇ ਕਿਹਾ ਕਿ ਮੈਂ ਇੱਕ ਔਰਤ ਹੋ ਕੇ ਵੀ ਇਸ ਤਰੀਕੇ ਦੇ ਨਾਲ ਬੇਖੌਫ ਹੋ ਕੇ ਆਪਣੀ ਆਵਾਜ਼ ਬੁਲੰਦ ਕਰ ਰਹੀ ਹਾਂ ਅਜਿਹੇ ਦੋਸ਼ੀਆਂ ਦੇ ਖਿਲਾਫ ਜੋ ਹਜੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ, ਤੇ ਇਸ ਨੂੰ ਲੈ ਕੇ ਕਾਰਵਾਈ ਦੀ ਮੰਗ ਨੂੰ ਲੈ ਕੇ ਉਹਨਾਂ ਨੇ ਉੱਚ ਅਧਿਕਾਰੀਆਂ ਦੇ ਨਾਲ, ਐਸਐਸਪੀ bathinda ਦੇ ਨਾਲ ਵੀ ਗੱਲਬਾਤ ਕੀਤੀ ਹੈ।
ਨੌਜਵਾਨ ਜਿਹੜੇ ਲੜਕੇ ਨਸ਼ਾ ਪੱਤਾ ਕਰਕੇ ਵਾਰਦਾਤਾਂ ਕਰ ਰਹੇ ਨੇ, ਲੁੱਟ ਖੋਹ ਕਰ ਰਹੇ ਨੇ, ਮਾਰ ਕੁੱਟ ਕਰ ਰਹੇ ਨੇ, ਇੱਥੇ ਕਿ ਕਤਲ ਤੱਕ ਪਹੁੰਚ ਗਏ।
ਉਹਨਾਂ ਦੇ ਵੱਲੋਂ ਭਰੋਸਾ ਜਤਾਇਆ ਗਿਆ ਹੈ ਕਿ ਇਹਨਾਂ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇਗਾ।
ਮੈਂ ਇਹ ਪੂਰੀ ਦੁਨੀਆ ਦੇ ਵਿੱਚ, ਪੂਰੇ ਦੁਨੀਆ ਦੇ ਜਾਂ ਪੰਜਾਬ ਦੇ ਪੁਲਿਸ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਕਿ ਮੈਨੂੰ ਇਕੱਲੀ ਨਾ ਸਮਝਿਓ, ਸਾਡੀ ਬਹੁਤ ਵੱਡੀ ਐਨਜੀਓ ਹੈ। ਅੱਜ ਮੈਂ ਇੱਕ ਔਰਤ ਹੋ ਕੇ ਅੱਗੇ ਆਈ ਹਾਂ ਤਾਂ ਕਿ ਜਿਹੜਾ ਵੀ ਇਹ ਨਸ਼ਾ ਪੱਤਾ ਕਰਕੇ ਨੌਜਵਾਨ ਲੜਕੇ ਵਾਰਦਾਤਾਂ ਕਰ ਰਹੇ ਨੇ, ਲੁੱਟ ਖੋਹ ਕਰ ਰਹੇ ਨੇ, ਮਰਡਰ ਕਰ ਰਹੇ ਨੇ, ਇੱਕ ਬਹਿਸਬਾਜ਼ੀ ਨਾਲ ਆਪਸ 'ਚ ਦੋਸਤ ਪਹਿਲਾਂ ਬਣਾ ਲੈਂਦੇ ਨੇ ਇੱਕ ਦੂਸਰੇ ਨੂੰ, ਫਿਰ ਉਹਨਾਂ ਤੇ ਹਮਲੇ ਕਰਦੇ ਨੇ, ਮਰਡਰ ਕਰਦੇ ਨੇ। ਆਹ ਹੁਣ ਦੇਖੋ ਇੱਕ ਹਫ਼ਤਾ ਹੀ ਹੋਇਆ, ਆਪਸ 'ਚ ਪਹਿਲਾਂ ਬਹਿਸਬਾਜ਼ੀ ਹੋਈ ਹੈ, ਦੋ ਮੁੰਡਿਆਂ ਦੀ ਆਪਸ 'ਚ ਬਹਿਸਬਾਜ਼ੀ ਹੋਈ ਹੈ। ਜਦੋਂ ਬਹਿਸਬਾਜ਼ੀ ਖਤਮ ਹੋ ਗਈ, ਉਸ ਤੋਂ ਬਾਅਦ ਤੀਸਰੇ ਮੁੰਡੇ ਨੇ, ਜਿਹਦਾ ਨਾਮ ਦੁਸੰਤ ਹੈ, ਉਹਦੇ ਨਾਲ ਹੈਗਾ ਇੱਕ ਦੋ ਬੰਦੇ ਹੋਰ ਨੇ, ਦੁਸੰਤ ਹੈ, ਇੱਕ ਲੱਕੀ ਸੁਨਿਆਰਾ ਹੈ, ਹੋਰ ਵੀ ਹੈਗੇ ਮੁੰਡੇ ਉਹਦੇ ਨਾਲ। ਬਹੁਤ ਬੜੀ ਇਹ ਗੈਂਗ ਹੈ, ਟੀਮ ਹੈ। ਇਹ ਪ੍ਰਤਾਪ ਨਗਰ 'ਚ ਰਹਿੰਦੇ ਨੇ। ਇਹਨਾਂ ਦਾ ਜਿਹੜਾ ਦੁਸੰਤ ਹੈ, ਇਹ ਵੀ ਹੈੱਡ ਹੈ। ਇਹ ਟੀਮ ਹੈ ਇਹਨਾਂ ਦੀ, ਬਹੁਤ ਬੜਾ ਗੈਂਗ ਹੈ। ਇਹਨਾਂ ਦਾ ਕੰਮ ਹੈਗਾ ਪੈਸੇ ਲੈ ਕੇ ਬਸ ਤਲਵਾਰਾਂ ਚਲਾਤੀਆਂ, ਡੰਡੇ ਮਾਰਤੇ, ਮਾਰ ਕੁੱਟ ਕਰਤੀ ਮੁੰਡਿਆਂ ਨੂੰ, ਬੇਕਸੂਰਾਂ ਨੂੰ ਹੀ, ਇੱਕ ਬਹਿਸਬਾਜ਼ੀਆਂ ਤੋਂ ਹੀ ਜਾ ਕੇ ਚੰਡੀਗੜ੍ਹ ਲੁਕ ਜਾਂਦੇ ਨੇ। ਇਹਨਾਂ ਦੇ ਪਿੱਛੇ ਰਾਜਨੀਤੀ ਹੱਥ ਹੈ। ਇਹ ਸਾਫ਼ ਚੇਤਾਵਨੀ ਦਿੰਦੇ ਨੇ ਕਿ ਸਾਡਾ ਪੋਲੀਟੀਕਲ ਬੰਦਿਆਂ ਨਾਲ ਲਿੰਕ ਹੈ, ਸਾਨੂੰ ਉਹਨਾਂ ਦਾ ਸਾਡੇ ਸਿਰ ਤੇ ਹੱਥ ਹੈ। ਜਿੰਨੇ ਇਹ ਸ਼ਰੇਆਮ ਚੇਤਾਵਨੀ ਦਿੰਦੇ ਨੇ ਇਹ ਮੁੰਡੇ, ਨੌਜਵਾਨ ਮੁੰਡੇ ਨੇ ਇਹਨਾਂ, ਮਤਲਬ ਕਿ ਇਹ ਕੀ ਕਰਦੇ ਨੇ, ਬਸ ਪੈਸੇ ਲੈ ਕੇ ਕੁੱਟਮਾਰ ਕਰਦੇ ਨੇ।
ਕੋਈ ਘਟਨਾ ਵੀ ਆਈ ਹੈ ਸਾਹਮਣੇ?
ਘਟਨਾ ਆਈ ਆ ਹੁੰਦੀ, ਮੈਂ ਉਹੀ ਦੱਸ ਰਹੀ ਹਾਂ। ਕੋਈ ਖਾਸ ਬੰਦਾ ਦਾ ਸਾਡੇ ਮੁਹੱਲੇ 'ਚ ਹੀ, ਸਾਡਾ ਹੀ ਆਪਣੀ ਲਾ ਲਓ, ਆਪਣੀ ਖਾਸ, ਮਤਲਬ ਕਿ ਉਹਦੇ ਦੇਖੋ ਉਹ ਜੋਬ ਤੇ ਸੀ ਮੁੰਡਾ, ਉਹਨੂੰ ਜੋਬ ਤੋਂ ਬਹਿਸਬਾਜ਼ੀ ਨਾਲ ਹੀ ਉਹ ਜੋਬ ਕਰ ਰਿਹਾ ਸੀ। ਸਾਰੀ ਵੀਡੀਓ ਸਾਡੇ ਕੋਲ ਹੈ, ਸਾਰੀ ਰਿਕਾਰਡਿੰਗ। ਜੋਬ ਤੋਂ ਅੰਦਰੋਂ ਉਹਨੂੰ ਬੁਲਾ ਕੇ ਧੋਖੇ ਨਾਲ, ਦੁਸੰਤ ਨੇ ਧੋਖੇ ਨਾਲ ਬੁਲਾ ਕੇ ਨਾਲ ਭੱਟੀ ਰੋਡ ਤੇ ਇੱਕ ਪਾਰਕ ਹੈਗਾ, ਪਾਇਨਰ ਹਸਪੀਟਲ ਦੇ ਨਾਲ, ਸਿਟੀ ਸਕੈਨ ਉਹਦੇ ਨਾਲ ਪਾਰਕ ਹੈ, ਉੱਥੇ ਲਿਜਾ ਕੇ ਉਹਨੂੰ ਰਾੜਾ ਰੂੜਾ ਮਾਰੀਆਂ, ਡੰਡੇ ਡੁੰਡੇ ਮਾਰੇ, ਜ਼ਖਮੀ ਕਰਤਾ ਉਹਦਾ। ਜਦੋਂ ਕਿ ਰੁੱਕਾ ਵੀ, ਮਤਲਬ ਐਮਆਰ ਵੀ ਕੱਟੀ ਗਈ, ਬਿਆਨ ਵੀ ਹੋ ਚੁੱਕਿਆ, ਠੀਕ ਹੈ ਨਾ ਸਾਰਾ। ਅਸੀਂ ਇਹ ਪ੍ਰਸ਼ਾਸਨ ਨੂੰ ਇਹ ਕਰਦੇ ਹਾਂ ਵੀ ਜਿਨ੍ਹਾਂ ਨੇ ਵੀ ਇਹ ਵਾਰਦਾਤ ਕੀਤੀ ਹੈ ਗੁੰਡਿਆਂ ਨੇ, ਬਸ ਉਹਨਾਂ ਤੇ ਪਰਚਾ ਕਰੋ, ਸਾਰੀ ਟੀਮ ਚੱਕੋ, ਗੈਂਗ ਚੱਕੋ। ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਜਿਹੜਾ ਵੀ ਇਹ bathinda ਦੇ ਵਿੱਚ ਗੁੰਡਾਗਰਦੀ, ਪੰਜਾਬ ਦੇ ਅੰਦਰ ਨਸ਼ੇ ਪੱਤਿਆਂ ਨਾਲ ਜਿਹੜਾ ਵੀ ਇਹ ਗੈਂਗ ਹੈ, ਟੀਮ ਹੈ, ਇਹ ਸਾਰੀਆਂ ਚੱਕੋ ਟੀਮ। ਮੈਂ ਐਸਐਸਪੀ ਸਾਹਿਬ bathinda ਨੂੰ ਵੀ ਬੇਨਤੀ ਕਰਦੀ ਹਾਂ, ਐਸਪੀ ਸਿਟੀ ਨੂੰ ਵੀ ਬੇਨਤੀ ਕਰਦੀ ਹਾਂ ਵੀ ਇਹ ਜਿਹੜੇ ਵੀ ਪਹਿਲਾਂ bathinda ਤੋਂ ਸ਼ੁਰੂਆਤ ਹੋਣੀ ਚਾਹੀਦੀ ਹੈ, ਸਾਰੇ ਪੰਜਾਬ 'ਚ ਇਹ ਜਿਹੜਾ ਗੁੰਡਾਗਰਦੀ ਦਾ ਨਾਮੋ ਨਿਸ਼ਾਨ ਖਤਮ ਹੋਣਾ ਚਾਹੀਦਾ ਹੈ। ਅਸੀਂ ਨਹੀਂ ਤਾਂ ਅਸੀਂ ਚੇਤਾਵਨੀ ਦਿੰਦੇ ਹਾਂ, ਇਹ ਜਲਦੀ ਤੋਂ ਜਲਦੀ ਇਹ ਸਾਰੀ ਟੀਮ ਨਾ ਚੱਕੀ, ਗੈਂਗ ਨਾ ਚੱਕਿਆ, ਅਸੀਂ ਪੂਰਾ ਪੂਰਾ ਵਿਰੋਧ ਕਰਾਂਗੇ ਪ੍ਰਸ਼ਾਸਨ ਦਾ। ਲੇਕਿਨ ਅੱਜ ਅਸੀਂ ਅਪੀਲ ਕਰਦੇ ਹਾਂ ਪ੍ਰਸ਼ਾਸਨ ਨੂੰ, ਇਹ ਪ੍ਰਸ਼ਾਸਨ ਦਾ ਹੀ ਮੇਨ ਕੰਮ ਹੈ, ਮਤਲਬ ਇਹਨਾਂ ਦੀਆਂ ਜ਼ਮਾਨਤਾਂ ਵੀ ਰੱਦ ਹੋਣਾ ਚਾਹੀਦੀਆਂ ਨੇ। ਇਹਨਾਂ ਨੂੰ ਗੈਂਗ ਨੂੰ, ਸਾਰੇ ਗੈਂਗ ਨੂੰ ਚੱਕਿਆ ਜਾਵੇ ਜਿਹੜਾ ਬੇਕਸੂਰਾਂ ਦੀ ਜਾਨ ਦੁਕਾਨਾਂ ਤੇ ਵੜ ਵੜ ਕੇ ਹਮਲੇ ਕਰਦੇ ਨੇ।
ਅੱਜ ਤੁਸੀਂ ਮਿਲੇ ਹੋ, ਕੀ ਕਿਹਾ?
ਸਾਨੂੰ ਭਰੋਸਾ ਦਿਵਾਇਆ ਐਸਐਸਪੀ ਸਾਹਿਬ ਦੇ ਇਹਨਾਂ ਨੇ, ਆਪਣੇ 2 ਜੀ ਨੇ, ਐਸਪੀ ਆਪਣੇ ਡੀਐਸਪੀ 2 ਨੇ ਵੀ ਭਰੋਸਾ ਦਿਵਾਇਆ ਵੀ ਅਸੀਂ ਐਫਆਈਆਰ ਕਰਕੇ ਇਹਨਾਂ ਦੇ ਜਲਦੀ ਪਰਚਾ ਕਰਕੇ ਇਹਨਾਂ ਨੂੰ ਚੱਕਾਂਗੇ। ਪਰ ਸਾਰਾ ਅਸੀਂ ਇਹ ਕਿਹਾ ਵੀ ਸਾਰਾ ਗੈਂਗ ਚੱਕਣਾ, ਪੂਰੀ ਟੀਮ ਚੱਕਣੀ ਹੈ। ਦੁਸੰਤ ਹੈ, ਪਰਸਰਾਮ ਨਗਰ ਦਾ ਰਹਿਣ ਵਾਲਾ, ਗੋਰੇ ਐਮਸੀ ਦੇ ਸਾਹਮਣੇ ਇਹਦਾ ਘਰ ਹੈ। ਇਹ ਬਹੁਤ ਬੜਾ ਗੈਂਗ ਹੈ, ਟੀਮ ਹੈ, ਇਹ ਸਾਰੀ ਚੱਕੋ।